ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਸਾਦਤਹਸਨਮੰਟੋ ਦਾ ਬਹੁਤ ਹੀ ਬਹੁਚਰਚਿਤ ਅਫਸਾਨਾ, ਜਿਸ ਦਾ ਨਾਮ ਹੈ ਸਹਾਏ। ਇੰਜ ਨਾ ਕਹੋ ਕਿ 1 ਲੱਖ ਹਿੰਦੂ ਅਤੇ 1 ਲੱਖ ਮੁਸਲਮਾਨ ਮਰੇ ਹਨ। ਇਹ ਕਹੋ ਕਿ 2 ਲੱਖ ਬੰਦੇ ਮਰੇ ਹਨ ਅਤੇ ਇਹ ਇੰਨੀ ਵੱਡੀ ਟ੍ਰੈਜਡੀ ਨਹੀਂ ਕਿ 2 ਲੱਖ ਬੰਦੇ ਮਰੇ ਹਨ। ਟ੍ਰੈਜਡੀ ਅਸਲ ਵਿੱਚ ਇਹ ਹੈ ਕਿ ਮਾਰਨ ਵਾਲੇ ਅਤੇ ਮਰਨ ਵਾਲੇ ਕਿਸੇ ਵੀ ਖਾਤੇ ਵਿੱਚ ਨਹੀਂ ਆਉਂਦੇ। 1 ਲੱਖ ਹਿੰਦੂ ਮਾਰ ਕੇ ਮੁਸਲਮਾਨਾਂ ਨੇ ਇਹ ਸਮਝਿਆ ਹੋਵੇਗਾ ਕਿ ਹਿੰਦੂ ਮਜ਼ਹਬ ਮਰ ਗਿਆ, ਪਰ ਇਹ ਜਿਉਂਦਾ ਹੈ ਅਤੇ ਜਿਉਂਦਾ ਰਹੇਗਾ। ਇਸੇ ਤਰ੍ਹਾਂ 1 ਲੱਖ ਮੁਸਲਮਾਨ ਕਤਲ ਕਰਕੇ ਹਿੰਦੂਆਂ ਨੇ ਕੱਛਾਂ ਵਜਾਈਆਂ ਹੋਣਗੀਆਂ ਕਿ ਇਸਲਾਮ ਖਤਮ ਹੋ ਗਿਆ, ਪਰ ਹਕੀਕਤ ਤੁਹਾਡੇ ਸਾਹਮਣੇ ਹੈ ਕਿ ਇਸਲਾਮ ਨੂੰ ਝਰੀਟ ਤੱਕ ਵੀ ਨਹੀਂ ਲੱਗੀ। ਉਹ ਲੋਕ ਬੇਵਕੂਫ ਹਨ ਜੋ ਸਮਝਦੇ ਨੇ ਕਿ ਬੰਦੂਕਾਂ ਨਾਲ ਮਜ਼ਹਬਾਂ ਦਾ ਸ਼ਿਕਾਰ ਕੀਤਾ ਜਾ ਸਕਦਾ ਹੈ। ਮਜ਼ਹਬ, ਦੀਨ, ਈਮਾਨ, ਧਰਮ, ਯਕੀਨ, ਅਕੀਦਤ, ਇਹ ਜੋ ਕੁਝ ਵੀ ਹੈ ਸਾਡੇ ਜਿਸਮ ਵਿੱਚ ਨਹੀਂ, ਰੂਹ ਵਿੱਚ ਹੁੰਦਾ ਹੈ। ਛੁਰੇ, ਚਾਕੂ ਅਤੇ ਗੋਲੀ ਨਾਲ ਇਹ ਕਿਵੇਂ ਮਰ ਮੁੱਕ ਸਕਦਾ ਹੈ? ਮੁਮਤਾਜ਼ ਓਦਣ ਬੜੇ ਜੋਸ਼ ਵਿੱਚ ਸੀ। ਅਸੀਂ ਕੇਵਲ ਤਿੰਨ ਜਣੇ ਸਾਂ ਜੋ ਉਹਨੂੰ ਜਹਾਜ਼ ਉੱਤੇ ਛੱਡਣ ਲਈ ਆਏ ਸੀ। ਉਹ ਸਾਥੋਂ ਵਿਛੜ ਕੇ ਪਤਾ ਨਹੀਂ ਕਿੰਨੇ ਸਮੇਂ ਲਈ ਪਾਕਿਸਤਾਨ ਜਾ ਰਿਹਾ ਸੀ। ਪਾਕਿਸਤਾਨ, ਜਿਹਦੇ ਹੋਂਦ ਵਿੱਚ ਆ ਜਾਣ ਬਾਰੇ ਸਾਡੇ ਵਿੱਚੋਂ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀ। ਅਸੀਂ ਤਿੰਨੇ ਹਿੰਦੂ ਸਾਂ। ਪੱਛਮੀ ਪੰਜਾਬ ਵਿੱਚ ਸਾਡੇ ਰਿਸ਼ਤੇਦਾਰਾਂ ਨੂੰ ਮਾਲੀ ਅਤੇ ਜਾਨੀ ਨੁਕਸਾਨ ਉਠਾਉਣਾ ਪਿਆ ਸੀ। ਲਗਭਗ ਇਹੀ ਵਜ੍ਹਾ ਸੀ ਕਿ ਮੁਮਤਾਜ਼ ਸਾਥੋਂ ਵਿਛੜ ਰਿਹਾ ਸੀ। ਜੁਗਲ ਨੂੰ ਲਾਹੌਰ ਤੋਂ ਚਿੱਠੀ ਮਿਲੀ ਕਿ ਫਸਾਦਾਂ ਵਿੱਚ ਉਹਦਾ ਚਾਚਾ ਮਾਰਿਆ ਗਿਆ ਹੈ, ਤਾਂ ਉਹਨੂੰ ਬਹੁਤ ਸਦਮਾ ਹੋਇਆ। ਸੋ ਇਸੇ ਸਦਮੇ ਦੇ ਅਸਰ ਕਰਕੇ ਗੱਲਾਂ-ਗੱਲਾਂ ਵਿੱਚ ਇੱਕ ਦਿਨ ਉਹਨੇ ਮੁਮਤਾਜ਼ ਨੂੰ ਆਖਿਆ, ਮੈਂ ਸੋਚ ਰਿਹਾ ਹਾਂ ਜੇ ਸਾਡੇ ਮੁਹੱਲੇ ਵਿੱਚ ਫਸਾਦ ਸ਼ੁਰੂ ਹੋ ਜਾਣ ਤਾਂ ਪਤਾ ਹੈ ਮੈਂ ਕੀ ਕਰੂੰਗਾ? ਮੁਮਤਾਜ਼ ਨੇ ਉਹਨੂੰ ਪੁੱਛਿਆ, ਕੀ ਕਰੇਂਗਾ? ਜੁਗਲ ਨੇ ਬੜੀ ਗੰਭੀਰਤਾ ਨਾਲ ਉੱਤਰ ਦਿੱਤਾ, ਮੈਂ ਸੋਚ ਰਿਹਾ ਹਾਂ, ਹੋ ਸਕਦਾ ਹੈ ਮੈਂ ਤੈਨੂੰ ਮਾਰ ਦਿਆਂ। ਇਹ ਸੁਣ ਕੇ ਮੁਮਤਾਜ਼ ਨੇ ਚੁੱਪ ਸਾਧ ਲਈ। ਉਹਦੀ ਇਹ ਚੁੱਪ ਲਗਭਗ 8 ਦਿਨ ਤੱਕ ਕਾਇਮ ਰਹੀ ਅਤੇ ਉਸ ਵੇਲੇ ਟੁੱਟੀ ਜਦੋਂ ਉਹਨੇ ਸਾਨੂੰ ਅਚਾਨਕ ਦੱਸਿਆ ਕਿ ਉਹ 3:45 ਵਜੇ ਸਮੁੰਦਰੀ ਜਹਾਜ਼ ਰਾਹੀਂ ਕਰਾਚੀ ਜਾ ਰਿਹਾ ਹੈ। ਸਾਡੇ ਤਿੰਨਾਂ ਵਿੱਚੋਂ ਕਿਸੇ ਨੇ ਉਹਦੇ ਇਸ ਇਰਾਦੇ ਬਾਬਤ ਕੋਈ ਗੱਲ ਨਾ ਕੀਤੀ।
ਜੁਗਲ ਨੂੰ ਇਸ ਗੱਲ ਦਾ ਤੀਬਰ ਅਹਿਸਾਸ ਸੀ ਕਿ ਮੁਮਤਾਜ਼ ਦੇ ਤੁਰ ਜਾਣ ਦਾ ਕਾਰਨ ਉਹਦੀ ਇਹ ਗੱਲ ਹੈ। "ਮੈਂ ਸੋਚ ਰਿਹਾ ਹਾਂ, ਹੋ ਸਕਦਾ ਹੈ ਮੈਂ ਤੈਨੂੰ ਮਾਰ ਦਿਆਂ।" ਉਹ ਤਾਂ ਸ਼ਾਇਦ ਹੁਣ ਤੱਕ ਇਹੀ ਸੋਚ ਰਿਹਾ ਸੀ ਕਿ ਉਹ ਕ੍ਰੋਧ ਵਿੱਚ ਆ ਕੇ ਮੁਮਤਾਜ਼ ਨੂੰ ਮਾਰ ਸਕਦਾ ਹੈ ਜਾਂ ਨਹੀਂ। ਮੁਮਤਾਜ਼ ਨੂੰ, ਜੋ ਉਹਦਾ ਜਿਗਰੀ ਦੋਸਤ ਸੀ। ਇਹੀ ਵਜ੍ਹਾ ਹੈ ਕਿ ਉਹ ਸਾਡੇ ਤਿੰਨਾਂ ਵਿੱਚੋਂ ਸਭ ਤੋਂ ਵੱਧ ਚੁੱਪ ਸੀ। ਅਜੀਬ ਗੱਲ ਇਹ ਹੈ ਕਿ ਮੁਮਤਾਜ਼ ਕੁਝ ਜ਼ਿਆਦਾ ਹੀ ਗੱਲਾਂ ਕਰਨ ਲੱਗ ਪਿਆ ਸੀ, ਖਾਸ ਤੌਰ 'ਤੇ ਤੁਰਨ ਤੋਂ ਕੁਝ ਘੰਟੇ ਪਹਿਲਾਂ। ਸਵੇਰੇ ਉੱਠਦਿਆਂ ਹੀ ਉਹਨੇ ਪੀਣੀ ਸ਼ੁਰੂ ਕਰ ਦਿੱਤੀ। ਸਮਾਨ ਵਗੈਰਾ ਕੁਝ ਇਸ ਢੰਗ ਨਾਲ ਬੰਨ੍ਹਿਆ ਅਤੇ ਬੰਨ੍ਹਵਾਇਆ ਜਿਵੇਂ ਉਹ ਕਿਤੇ ਸੈਰ-ਸਪਾਟੇ ਲਈ ਜਾ ਰਿਹਾ ਹੈ। ਆਪ ਹੀ ਗੱਲ ਕਰਦਾ ਸੀ ਤੇ ਆਪੇ ਹੱਸ ਪੈਂਦਾ। ਕੋਈ ਹੋਰ ਦੇਖਦਾ ਤਾਂ ਇਹੀ ਸਮਝਦਾ ਕਿ ਮੁਮਤਾਜ਼ ਬੰਬਈ ਛੱਡਣ ਵਿੱਚ ਹੱਦੋਂ ਵੱਧ ਪ੍ਰਸੰਨਤਾ ਮਹਿਸੂਸ ਕਰ ਰਿਹਾ ਹੈ। ਪਰ ਅਸੀਂ ਤਿੰਨੇ ਜਾਣਦੇ ਸਾਂ ਕਿ ਉਹ ਕੇਵਲ ਆਪਣੇ ਜਜ਼ਬੇ ਛੁਪਾਉਣ ਲਈ ਸਾਨੂੰ ਅਤੇ ਆਪਣੇ ਆਪ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਮੇਰਾ ਬੜਾ ਦਿਲ ਕੀਤਾ ਕਿ ਉਹਦੇ ਨਾਲ ਇਸ ਤਰ੍ਹਾਂ ਇੱਕਦਮ ਤੁਰਨ ਬਾਰੇ ਗੱਲ ਕਰਾਂ। ਰਮਜ਼ਾਂ ਨਾਲ ਜੁਗਲ ਨੂੰ ਵੀ ਕਿਹਾ ਕਿ ਉਹ ਗੱਲ ਛੇੜੇ, ਪਰ ਮੁਮਤਾਜ਼ ਨੇ ਸਾਨੂੰ ਕੋਈ ਮੌਕਾ ਹੀ ਨਾ ਦਿੱਤਾ। ਜੁਗਲ ਤਿੰਨ-ਚਾਰ ਪੈੱਗ ਪੀ ਕੇ ਹੋਰ ਵੀ ਚੁੱਪ ਹੋ ਗਿਆ ਅਤੇ ਦੂਜੇ ਕਮਰੇ ਵਿੱਚ ਜਾ ਕੇ ਪੈ ਗਿਆ। ਮੈਂ ਤੇ ਬ੍ਰਿਜਮੋਹਨ ਉਹਦੇ ਕੋਲ ਰਹੇ। ਉਹਨੇ ਕਈ ਬਿੱਲਾਂ ਦੀ ਅਦਾਇਗੀ ਕਰਨੀ ਸੀ, ਡਾਕਟਰਾਂ ਦੀਆਂ ਫੀਸਾਂ ਦੇਣੀਆਂ ਸਨ, ਲਾਂਡਰੀ ਤੋਂ ਕੱਪੜੇ ਲਿਆਉਣੇ ਸਨ। ਇਹ ਸਾਰੇ ਕੰਮ ਉਹਨੇ ਹੱਸਦਿਆਂ-ਖੇਡਦਿਆਂ ਕੀਤੇ, ਪਰ ਜਦ ਉਹਨੇ ਨਾਕੇ ਦੇ ਹੋਟਲ ਲਾਗਲੀ ਦੁਕਾਨ ਤੋਂ ਪਾਨ ਲਿਆ ਤਾਂ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬ੍ਰਿਜਮੋਹਨ ਦੇ ਮੋਢੇ ਉੱਤੇ ਹੱਥ ਰੱਖ ਕੇ ਉੱਥੋਂ ਤੁਰਦਿਆਂ ਉਹਨੇ ਹੌਲੀ ਜਿਹੇ ਆਖਿਆ, "ਯਾਦ ਹੈ ਬ੍ਰਿਜ, ਅੱਜ ਤੋਂ 10 ਵਰ੍ਹੇ ਪਹਿਲਾਂ ਜਦੋਂ ਸਾਡੀ ਹਾਲਤ ਬਹੁਤ ਪਤਲੀ ਸੀ, ਗੋਬਿੰਦ ਨੇ ਸਾਨੂੰ 1 ਰੁਪਇਆ ਉਧਾਰ ਦਿੱਤਾ ਸੀ।" ਰਾਹ ਵਿੱਚ ਮੁਮਤਾਜ਼ ਚੁੱਪ ਰਿਹਾ, ਪਰ ਘਰ ਪਹੁੰਚਦਿਆਂ ਹੀ ਉਹਨੇ ਫੇਰ ਗੱਲਾਂ ਦਾ ਨਾ ਮੁੱਕਣ ਵਾਲਾ ਸਿਲਸਿਲਾ ਸ਼ੁਰੂ ਕਰ ਦਿੱਤਾ। ਅਜਿਹੀਆਂ ਗੱਲਾਂ ਜਿਨ੍ਹਾਂ ਦਾ ਨਾ ਸਿਰ ਸੀ ਨਾ ਪੈਰ। ਪਰ ਉਹਦੀਆਂ ਗੱਲਾਂ ਇੰਨੀਆਂ ਮੋਹ ਭਰੀਆਂ ਸਨ ਕਿ ਮੈਂ ਅਤੇ ਬ੍ਰਿਜਮੋਹਨ ਹੁੰਗਾਰਾ ਭਰਦੇ ਰਹੇ। ਜਦੋਂ ਰਵਾਨਗੀ ਦਾ ਸਮਾਂ ਨੇੜੇ ਆ ਗਿਆ ਤਾਂ ਜੁਗਲ ਵੀ ਸ਼ਾਮਲ ਹੋ ਗਿਆ। ਟੈਕਸੀ ਬੰਦਰਗਾਹ ਵੱਲ ਚੱਲੀ ਤਾਂ ਸਾਰੇ ਚੁੱਪ ਹੋ ਗਏ। ਮੁਮਤਾਜ਼ ਦੀਆਂ ਨਜ਼ਰਾਂ ਬੰਬਈ ਦੇ ਲੰਬੇ-ਚੌੜੇ ਬਾਜ਼ਾਰਾਂ ਨੂੰ ਅਲਵਿਦਾ ਕਹਿੰਦੀਆਂ ਰਹੀਆਂ। ਆਖ਼ਰ ਟੈਕਸੀ ਆਪਣੀ ਮੰਜ਼ਿਲ 'ਤੇ ਪੁੱਜ ਗਈ। ਬੇਹੱਦ ਭੀੜ ਸੀ। ਹਜ਼ਾਰਾਂ ਰਿਫਿਊਜੀ ਜਾ ਰਹੇ ਸਨ। ਖੁਸ਼ਹਾਲ ਬਹੁਤ ਘੱਟ ਅਤੇ ਮੰਦੇ ਹਾਲ ਬਹੁਤੇ।
ਅਥਾਹ ਇਕੱਠ ਸੀ, ਪਰ ਮੈਨੂੰ ਇਉਂ ਮਹਿਸੂਸ ਹੋ ਰਿਹਾ ਸੀ ਕਿ ਇਕੱਲਾ ਮੁਮਤਾਜ਼ ਜਾ ਰਿਹਾ ਹੈ। ਸਾਨੂੰ ਛੱਡ ਕੇ ਉਹ ਅਜਿਹੀ ਥਾਂ ਜਾ ਰਿਹਾ ਹੈ ਜੋ ਉਹਦੀ ਦੇਖੀ ਭਾਲੀ ਹੋਈ ਨਹੀਂ, ਜੋ ਉਹਦੇ ਘੁਲ-ਮਿਲ ਜਾਣ ਨਾਲ ਵੀ ਓਪਰੀ ਰਹੇਗੀ। ਇਹ ਮੇਰਾ ਆਪਣਾ ਖ਼ਿਆਲ ਸੀ। ਮੈਂ ਕਹਿ ਨਹੀਂ ਸਕਦਾ ਕਿ ਮੁਮਤਾਜ਼ ਕੀ ਸੋਚ ਰਿਹਾ ਸੀ। ਜਦੋਂ ਸਾਰਾ ਸਾਮਾਨ ਕੈਬਿਨ ਵਿੱਚ ਭੇਜ ਦਿੱਤਾ ਗਿਆ ਤਾਂ ਮੁਮਤਾਜ਼ ਸਾਨੂੰ ਡੈੱਕ ਉੱਤੇ ਲੈ ਗਿਆ, ਉੱਧਰ ਜਿੱਥੇ ਅਸਮਾਨ ਅਤੇ ਸਮੁੰਦਰ ਆਪਸ ਵਿੱਚ ਮਿਲ ਰਹੇ ਸਨ। ਮੁਮਤਾਜ਼ ਚਿਰ ਤੱਕ ਉੱਧਰ ਦੇਖਦਾ ਰਿਹਾ। ਫਿਰ ਉਹਨੇ ਜੁਗਲ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਕਿਹਾ, "ਇਹ ਕੇਵਲ ਨਜ਼ਰ ਦਾ ਧੋਖਾ ਹੈ, ਅਸਮਾਨ ਤੇ ਸਮੁੰਦਰ ਦਾ ਮਿਲਣਾ। ਪਰ ਇਹ ਨਜ਼ਰ ਦਾ ਧੋਖਾ ਕਿੰਨਾ ਦਿਲ ਨੂੰ ਧੂਹ ਪਾਉਣ ਵਾਲਾ ਹੈ, ਇਹ ਮਿਲਾਪ।" ਜੁਗਲ ਚੁੱਪ ਰਿਹਾ। ਸ਼ਾਇਦ ਉਸ ਸਮੇਂ ਉਸ ਦੇ ਦਿਲ-ਦਿਮਾਗ਼ ਵਿੱਚ ਉਸ ਦੀ ਕਹੀ ਹੋਈ ਗੱਲ ਰੜਕ ਰਹੀ ਸੀ, "ਮੈਂ ਸੋਚ ਰਿਹਾ ਹਾਂ, ਹੋ ਸਕਦਾ ਹੈ ਮੈਂ ਤੈਨੂੰ ਮਾਰ ਦਿਆਂ।" ਮੁਮਤਾਜ਼ ਨੇ ਜਹਾਜ਼ ਦੀ ਛੱਤ ਤੋਂ ਬਰਾਂਡੀ ਮੰਗਵਾਈ, ਕਿਉਂਕਿ ਉਹ ਸਵੇਰੇ ਤੋਂ ਉਹੀ ਪੀ ਰਿਹਾ ਸੀ। ਅਸੀਂ ਚਾਰੇ ਜਣੇ ਗਲਾਸ ਹੱਥਾਂ ਵਿੱਚ ਲਈ ਜੰਗਲੇ ਦੇ ਨਾਲ ਖੜ੍ਹੇ ਸਾਂ। ਰਿਫਿਊਜੀ ਧੜਾਧੜ ਜਹਾਜ਼ ਵਿੱਚ ਸਵਾਰ ਹੋ ਰਹੇ ਸਨ। ਲਗਭਗ ਸ਼ਾਂਤ ਹੋਏ ਸਮੁੰਦਰ ਉੱਤੇ ਜਲ-ਪੰਛੀ ਮੰਡਰਾ ਰਹੇ ਸਨ। ਜੁਗਲ ਨੇ ਤੁਰੰਤ ਇੱਕੋ ਸਾਹ ਵਿੱਚ ਆਪਣਾ ਗਲਾਸ ਖ਼ਤਮ ਕੀਤਾ ਅਤੇ ਅੱਤ ਦੇ ਫੂਹੜ ਢੰਗ ਨਾਲ ਮੁਮਤਾਜ਼ ਨੂੰ ਕਿਹਾ, "ਮੈਨੂੰ ਮਾਫ਼ ਕਰ ਦੇਵੀਂ ਮੁਮਤਾਜ਼, ਮੇਰਾ ਖ਼ਿਆਲ ਐ ਮੈਂ ਓਦਣ ਤੇਰਾ ਦਿਲ ਦੁਖਾਇਆ ਸੀ।" ਮੁਮਤਾਜ਼ ਨੇ ਥੋੜ੍ਹਾ ਰੁਕਣ ਤੋਂ ਬਾਅਦ ਜੁਗਲ ਨੂੰ ਸਵਾਲ ਕੀਤਾ, "ਜਦ ਤੂੰ ਕਿਹਾ ਸੀ, ਮੈਂ ਸੋਚ ਰਿਹਾ ਹਾਂ, ਹੋ ਸਕਦੈ ਮੈਂ ਤੈਨੂੰ ਮਾਰ ਦਿਆਂ, ਕੀ ਉਸ ਵੇਲੇ ਸੱਚਮੁੱਚ ਤੂੰ ਇਹੀ ਸੋਚਿਆ ਸੀ? ਕੀ ਤੂੰ ਨੇਕ ਦਿਲੀ ਨਾਲ ਇਸ ਨਤੀਜੇ 'ਤੇ ਪਹੁੰਚਿਆ ਸੀ?" ਜੁਗਲ ਨੇ ਸਹਿਮਤੀ ਪ੍ਰਗਟ ਕਰਦਿਆਂ ਸਿਰ ਹਿਲਾਇਆ, "ਪਰ ਮੈਨੂੰ ਅਫ਼ਸੋਸ ਹੈ।" "ਤੂੰ ਮੈਨੂੰ ਮਾਰ ਦਿੰਦਾ ਤਾਂ ਤੈਨੂੰ ਜ਼ਿਆਦਾ ਅਫ਼ਸੋਸ ਹੁੰਦਾ," ਮੁਮਤਾਜ਼ ਨੇ ਬੜੇ ਫ਼ਲਸਫ਼ਿਆਨਾ ਢੰਗ ਨਾਲ ਆਖਿਆ, "ਪਰ ਕੇਵਲ ਉਸ ਹਾਲਤ ਵਿੱਚ ਜੇਕਰ ਤੂੰ ਗੌਰ ਕੀਤਾ ਹੁੰਦਾ ਕਿ ਤੂੰ ਮੁਮਤਾਜ਼ ਨੂੰ, ਇੱਕ ਮੁਸਲਮਾਨ ਨੂੰ, ਇੱਕ ਮਿੱਤਰ ਨੂੰ ਨਹੀਂ, ਸਗੋਂ ਇੱਕ ਇਨਸਾਨ ਨੂੰ ਮਾਰਿਆ ਹੈ। ਉਹ ਜੇ ਮੁਸਲਮਾਨ ਸੀ ਤਾਂ ਤੂੰ ਉਹਦੀ ਮੁਸਲਮਾਨੀ ਨੂੰ ਨਹੀਂ, ਉਹਦੀ ਹਸਤੀ ਨੂੰ ਖ਼ਤਮ ਕੀਤਾ ਹੈ। ਜੇ ਉਹਦੀ ਲਾਸ਼ ਮੁਸਲਮਾਨਾਂ ਦੇ ਹੱਥ ਆ ਜਾਂਦੀ ਤਾਂ ਕਬਰਿਸਤਾਨ ਵਿੱਚ ਇੱਕ ਕਬਰ ਦਾ ਵਾਧਾ ਹੋ ਜਾਂਦਾ, ਪਰ ਦੁਨੀਆ ਵਿੱਚ ਇੱਕ ਇਨਸਾਨ ਘੱਟ ਹੋ ਜਾਂਦਾ।
ਥੋੜ੍ਹੀ ਦੇਰ ਚੁੱਪ ਰਹਿਣ ਅਤੇ ਕੁਝ ਸੋਚਣ ਤੋਂ ਬਾਅਦ ਉਹਨੇ ਫੇਰ ਬੋਲਣਾ ਸ਼ੁਰੂ ਕੀਤਾ, "ਹੋ ਸਕਦਾ ਹੈ ਮੇਰੇ ਮਜ਼ਹਬ ਦੇ ਲੋਕ ਮੈਨੂੰ ਸ਼ਹੀਦ ਕਹਿੰਦੇ, ਪਰ ਖ਼ੁਦਾ ਦੀ ਕਸਮ, ਜੇ ਸੰਭਵ ਹੁੰਦਾ ਤਾਂ ਮੈਂ ਕਬਰ ਪਾੜ ਕੇ ਚਿੱਲਾਉਣਾ ਸ਼ੁਰੂ ਕਰ ਦਿੰਦਾ। ਮੈਨੂੰ ਸ਼ਹਾਦਤ ਦਾ ਇਹ ਰੁਤਬਾ ਕਬੂਲ ਨਹੀਂ। ਮੈਨੂੰ ਇਹ ਡਿਗਰੀ ਨਹੀਂ ਚਾਹੀਦੀ ਜਿਸ ਦੇ ਲਈ ਮੈਂ ਇਮਤਿਹਾਨ ਦਿੱਤਾ ਹੀ ਨਹੀਂ। ਲਾਹੌਰ ਵਿੱਚ ਤੇਰੇ ਚਾਚੇ ਨੂੰ ਇੱਕ ਮੁਸਲਮਾਨ ਨੇ ਮਾਰ ਸੁੱਟਿਆ। ਤੂੰ ਇਹ ਖ਼ਬਰ ਬੰਬਈ ਵਿੱਚ ਸੁਣੀ ਅਤੇ ਮੈਨੂੰ ਕਤਲ ਕਰ ਦਿੱਤਾ। ਤੂੰ ਦੱਸ, ਤੂੰ ਤੇ ਮੈਂ ਕਿਸ ਤਮਗ਼ੇ ਦੇ ਹੱਕਦਾਰ ਹਾਂ ਤੇ ਲਾਹੌਰ ਵਿੱਚ ਤੇਰਾ ਚਾਚਾ ਤੇ ਉਸ ਦਾ ਕਾਤਲ ਕਿਹੜੇ ਸਰੋਪੇ ਦੇ ਹੱਕਦਾਰ ਹਨ? ਮੈਂ ਤਾਂ ਇਹ ਕਹੂੰਗਾ ਕਿ ਮਰਨ ਵਾਲੇ ਕੁੱਤੇ ਦੀ ਮੌਤ ਮਰੇ ਅਤੇ ਮਾਰਨ ਵਾਲਿਆਂ ਨੇ ਬੇਕਾਰ, ਬਿਲਕੁਲ ਬੇਕਾਰ ਆਪਣੇ ਹੱਥ ਖ਼ੂਨ ਨਾਲ ਰੰਗੇ।" ਗੱਲਾਂ ਕਰਦਾ ਕਰਦਾ ਮੁਮਤਾਜ਼ ਬਹੁਤ ਜ਼ਿਆਦਾ ਜਜ਼ਬਾਤੀ ਹੋ ਗਿਆ, ਪਰ ਇਸ ਜਜ਼ਬਾਤ ਵਿੱਚ ਖ਼ਲੂਸ ਵੀ ਸੀ। ਮੇਰੇ ਦਿਲ ਤੇ ਖ਼ਾਸ ਤੌਰ ਤੇ ਉਹਦੀ ਇਸ ਗੱਲ ਦਾ ਬਹੁਤ ਅਸਰ ਹੋਇਆ ਕਿ ਮਜ਼ਹਬ, ਦੀਨ, ਈਮਾਨ, ਧਰਮ, ਯਕੀਨ, ਅਕੀਦਤ, ਇਹ ਸਭ ਜੋ ਕੁਝ ਵੀ ਹੈ, ਸਾਡੇ ਜਿਸਮ ਵਿੱਚ ਨਹੀਂ, ਰੂਹ ਵਿੱਚ ਹੁੰਦਾ ਹੈ, ਜੋ ਛੁਰੇ, ਚਾਕੂ ਅਤੇ ਗੋਲੀ ਨਾਲ ਫਨਾ ਨਹੀਂ ਹੋ ਸਕਦਾ। ਸੋ ਮੈਂ ਉਹਨੂੰ ਆਖਿਆ, "ਤੂੰ ਬਿਲਕੁਲ ਠੀਕ ਕਹਿ ਰਿਹਾ ਏਂ।" ਇਹ ਸੁਣ ਕੇ ਮੁਮਤਾਜ਼ ਨੇ ਆਪਣੇ ਖ਼ਿਆਲਾਂ ਤੇ ਗੌਰ ਕਰਦਿਆਂ ਰਤਾ ਬੇਚੈਨੀ ਨਾਲ ਕਿਹਾ, "ਨਹੀਂ, ਬਿਲਕੁਲ ਠੀਕ ਨਹੀਂ। ਮੇਰਾ ਮਤਲਬ ਹੈ, ਇਹ ਸਭ ਠੀਕ ਤਾਂ ਹੈ, ਪਰ ਮੈਂ ਜੋ ਕੁਝ ਕਹਿਣਾ ਚਾਹੁੰਦਾ ਹਾਂ, ਸ਼ਾਇਦ ਚੰਗੀ ਤਰ੍ਹਾਂ ਪ੍ਰਗਟ ਨਹੀਂ ਕਰ ਸਕਿਆ। ਮਜ਼ਹਬ ਤੋਂ ਮੇਰਾ ਮਤਲਬ ਇਹ ਮਜ਼ਹਬ ਨਹੀਂ, ਇਹ ਧਰਮ ਨਹੀਂ, ਜਿਸ ਵਿੱਚ ਸਾਡੇ ਵਿੱਚੋਂ 99% ਫਸੇ ਹੋਏ ਨੇ। ਮੇਰਾ ਭਾਵ ਉਸ ਚੀਜ਼ ਤੋਂ ਹੈ ਜੋ ਇੱਕ ਇਨਸਾਨ ਨੂੰ ਦੂਜੇ ਇਨਸਾਨਾਂ ਦੇ ਮੁਕਾਬਲੇ ਵੱਖਰੀ ਹੈਸੀਅਤ ਬਖ਼ਸ਼ਦੀ ਹੈ। ਉਹ ਚੀਜ਼ ਜੋ ਇਨਸਾਨ ਨੂੰ ਹਕੀਕਤ ਵਿੱਚ ਇਨਸਾਨ ਸਾਬਤ ਕਰਦੀ ਹੈ। ਪਰ ਉਹ ਚੀਜ਼ ਹੈ ਕੀ? ਅਫ਼ਸੋਸ ਹੈ ਕਿ ਮੈਂ ਉਸ ਨੂੰ ਹਥੇਲੀ ਉੱਤੇ ਰੱਖ ਕੇ ਨਹੀਂ ਦਿਖਾ ਸਕਦਾ।" ਇਹ ਕਹਿੰਦਿਆਂ ਕਹਿੰਦਿਆਂ ਇੱਕਦਮ ਉਹਦੀਆਂ ਅੱਖਾਂ ਵਿੱਚ ਚਮਕ ਜਿਹੀ ਪੈਦਾ ਹੋਈ ਅਤੇ ਉਹਨੇ ਜਿਵੇਂ ਆਪਣੇ ਆਪ ਨੂੰ ਪੁੱਛਣਾ ਸ਼ੁਰੂ ਕੀਤਾ, "ਪਰ ਉਸ ਵਿੱਚ ਉਹ ਕਿਹੜੀ ਖ਼ਾਸ ਗੱਲ ਸੀ? ਉਹ ਤਾਂ ਕੱਟੜ ਹਿੰਦੂ ਸੀ, ਪੇਸ਼ਾ ਵੀ ਅੰਤਾਂ ਦਾ ਜ਼ਲੀਲ, ਪਰ ਇਸ ਦੇ ਬਾਵਜੂਦ ਉਹਦੀ ਰੂਹ ਕਿੰਨੀ ਰੋਸ਼ਨ ਸੀ।" ਮੈਂ ਪੁੱਛਿਆ, "ਕਿਹਦੀ?" "ਇੱਕ ਭੜੂਏ ਦੀ।"
ਅਸੀਂ ਤਿੰਨੇ ਹੈਰਾਨ ਰਹਿ ਗਏ। ਮੁਮਤਾਜ਼ ਦੇ ਲਹਿਜ਼ੇ ਵਿੱਚ ਕੋਈ ਸੰਕੋਚ ਨਹੀਂ ਸੀ, ਇਸ ਵਾਸਤੇ ਮੈਂ ਗੰਭੀਰਤਾ ਨਾਲ ਪੁੱਛਿਆ, "ਕਿਸ ਭੜੂਏ ਦੀ?" ਮੁਮਤਾਜ਼ ਨੇ ਸਹਿਮਤੀ ਵਿੱਚ ਸਿਰ ਹਿਲਾਇਆ। "ਮੈਂ ਹੈਰਾਨ ਹਾਂ ਕਿ ਉਹ ਕਿਹੋ ਜਿਹਾ ਇਨਸਾਨ ਸੀ ਅਤੇ ਬਹੁਤੀ ਹੈਰਾਨੀ ਇਸ ਗੱਲ ਦੀ ਹੈ ਕਿ ਉਹ ਆਮ ਲੋਕਾਂ ਵਿੱਚ ਇੱਕ ਭੜੂਆ ਕਰਕੇ ਜਾਣਿਆ ਜਾਂਦਾ ਸੀ, ਤੀਵੀਆਂ ਦਾ ਦਲਾਲ। ਪਰ ਉਹਦੀ ਜ਼ਮੀਰ ਬੜੀ ਸਾਫ਼ ਸੀ।" ਮੁਮਤਾਜ਼ ਥੋੜ੍ਹਾ ਚਿਰ ਰੁਕ ਗਿਆ, ਜਿਵੇਂ ਉਹ ਪੁਰਾਣੀਆਂ ਘਟਨਾਵਾਂ ਨੂੰ ਆਪਣੇ ਦਿਮਾਗ਼ ਵਿੱਚ ਸੱਜਰੀਆਂ ਕਰ ਰਿਹਾ ਹੋਵੇ। ਕੁਝ ਪਲਾਂ ਪਿੱਛੋਂ ਉਹਨੇ ਫੇਰ ਬੋਲਣਾ ਸ਼ੁਰੂ ਕੀਤਾ, "ਮੈਨੂੰ ਉਹਦਾ ਪੂਰਾ ਨਾਮ ਯਾਦ ਨਹੀਂ, ਸ਼ਾਇਦ ਸਹਾਏ ਸੀ। ਬਨਾਰਸ ਦਾ ਰਹਿਣ ਵਾਲਾ, ਬਹੁਤ ਹੀ ਸਫ਼ਾਈ ਪਸੰਦ। ਉਹ ਥਾਂ ਜਿੱਥੇ ਉਹ ਰਹਿੰਦਾ ਸੀ, ਭਾਵੇਂ ਬਹੁਤ ਹੀ ਛੋਟੀ ਸੀ, ਪਰ ਉਹਨੇ ਸਲੀਕੇ ਨਾਲ ਉਹਨੂੰ ਵੱਖਰੇ-ਵੱਖਰੇ ਖਾਨਿਆਂ ਵਿੱਚ ਵੰਡਿਆ ਹੋਇਆ ਸੀ। ਪਰਦੇ ਦਾ ਢੁਕਵਾਂ ਪ੍ਰਬੰਧ ਸੀ। ਮੰਜੇ ਅਤੇ ਪਲੰਘ ਨਹੀਂ ਸਨ, ਪਰ ਗਦੈਲੇ ਤੇ ਗਾਉ ਤਕੀਏ ਮੌਜੂਦ ਸਨ। ਚਾਦਰਾਂ ਤੇ ਗਿਲਾਫ਼ ਆਦਿ ਸਦਾ ਸਾਫ਼-ਸੁਥਰੇ ਰਹਿੰਦੇ ਸਨ। ਨੌਕਰ ਰੱਖਿਆ ਹੋਇਆ ਸੀ, ਪਰ ਸਫ਼ਾਈ ਸਹਾਏ ਆਪ ਆਪਣੇ ਹੱਥੀਂ ਕਰਦਾ ਸੀ। ਕੇਵਲ ਸਫ਼ਾਈ ਹੀ ਨਹੀਂ, ਹਰ ਕੰਮ ਉਹ ਆਪਣੇ ਸਿਰ ਤੋਂ ਬਲਾ ਕਦੇ ਨਹੀਂ ਟਾਲਦਾ ਸੀ। ਧੋਖਾ ਅਤੇ ਫਰੇਬ ਨਹੀਂ ਕਰਦਾ ਸੀ। ਰਾਤ ਜ਼ਿਆਦਾ ਬੀਤ ਗਈ ਹੈ ਅਤੇ ਨੇੜਿਓਂ-ਤੇੜਿਓਂ ਪਾਣੀ ਮਿਲੀ ਸ਼ਰਾਬ ਮਿਲਦੀ ਹੈ ਤਾਂ ਉਹ ਸਾਫ਼ ਕਹਿ ਦਿੰਦਾ ਸੀ ਕਿ ਸਾਹਿਬ, ਆਪਣੇ ਪੈਸੇ ਖੂਹ ਵਿੱਚ ਨਾ ਸੁੱਟੋ। ਜੇ ਕਿਸੇ ਕੁੜੀ ਬਾਬਤ ਉਹਨੂੰ ਸ਼ੱਕ ਹੈ ਤਾਂ ਉਹ ਛੁਪਾਉਂਦਾ ਨਹੀਂ ਸੀ। ਹੋਰ ਤਾਂ ਹੋਰ, ਉਹਨੇ ਮੈਨੂੰ ਇਹ ਵੀ ਦੱਸ ਦਿੱਤਾ ਸੀ ਕਿ ਉਹ ਪਿਛਲੇ 3 ਵਰ੍ਹਿਆਂ ਵਿੱਚ 20,000 ਰੁਪਏ ਕਮਾ ਚੁੱਕਿਆ ਹੈ। ਹਰ 10 ਰੁਪਇਆਂ ਵਿੱਚੋਂ 2.5 ਰੁਪਏ ਕਮਿਸ਼ਨ ਲੈ ਕੇ ਉਸਨੇ 10,000 ਹੋਰ ਬਣਾਉਣੇ ਹਨ। ਪਤਾ ਨਹੀਂ ਸਿਰਫ਼ 10,000 ਕਿਉਂ, ਜ਼ਿਆਦਾ ਕਿਉਂ ਨਹੀਂ? ਉਸਨੇ ਮੈਨੂੰ ਦੱਸਿਆ ਸੀ ਕਿ 30,000 ਰੁਪਏ ਪੂਰੇ ਕਰਕੇ ਉਹ ਬਨਾਰਸ ਵਾਪਸ ਚਲਿਆ ਜਾਵੇਗਾ ਅਤੇ ਬਜ਼ਾਜ਼ੀ ਦੀ ਦੁਕਾਨ ਖੋਲ੍ਹੇਗਾ। ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਉਹ ਸਿਰਫ਼ ਬਜ਼ਾਜ਼ੀ ਦੀ ਹੀ ਦੁਕਾਨ ਖੋਲ੍ਹਣ ਦਾ ਚਾਹਵਾਨ ਕਿਉਂ ਸੀ। ਮੈਂ ਇੱਥੋਂ ਤੱਕ ਸੁਣ ਚੁੱਕਿਆ ਤਾਂ ਮੇਰੇ ਮੂੰਹੋਂ ਨਿਕਲਿਆ, "ਅਜੀਬੋ-ਗਰੀਬ ਆਦਮੀ ਸੀ।" ਮੁਮਤਾਜ਼ ਨੇ ਆਪਣੀ ਗੱਲਬਾਤ ਜਾਰੀ ਰੱਖੀ, "ਮੇਰਾ ਖ਼ਿਆਲ ਸੀ ਕਿ ਉਹ ਸਿਰ ਤੋਂ ਪੈਰਾਂ ਤੱਕ ਬਣਾਉਟੀ ਹੈ, ਇੱਕ ਬਹੁਤ ਵੱਡਾ ਫਰਾਡ ਹੈ।
ਕੌਣ ਯਕੀਨ ਕਰ ਸਕਦਾ ਹੈ ਕਿ ਉਹ ਉਹਨਾਂ ਤਮਾਮ ਕੁੜੀਆਂ ਨੂੰ, ਜੋ ਉਹਦੇ ਧੰਦੇ ਵਿੱਚ ਸ਼ਾਮਿਲ ਸਨ, ਆਪਣੀਆਂ ਧੀਆਂ ਸਮਝਦਾ ਸੀ। ਇਹ ਵੀ ਉਸ ਸਮੇਂ ਮੇਰੀ ਸਮਝ ਤੋਂ ਬਾਹਰ ਸੀ ਕਿ ਉਹਨੇ ਹਰ ਕੁੜੀ ਦੇ ਨਾਂ 'ਤੇ ਡਾਕਖਾਨੇ ਵਿੱਚ ਬੱਚਤ ਖਾਤਾ ਖੋਲ੍ਹ ਰੱਖਿਆ ਸੀ ਅਤੇ ਹਰ ਮਹੀਨੇ ਕੁੱਲ ਆਮਦਨੀ ਉੱਥੇ ਜਮ੍ਹਾਂ ਕਰਵਾਉਂਦਾ ਸੀ। ਅਤੇ ਇਹ ਗੱਲ ਤਾਂ ਮੰਨਣ ਵਿੱਚ ਹੀ ਨਹੀਂ ਸੀ ਆਉਂਦੀ ਕਿ ਉਹ 10-12 ਕੁੜੀਆਂ ਦੇ ਖਾਣ-ਪੀਣ ਦਾ ਖਰਚ ਆਪਣੀ ਜੇਬ ਵਿੱਚੋਂ ਦਿੰਦਾ ਹੈ। ਉਹਦੀ ਹਰ ਗੱਲ ਮੈਨੂੰ ਜ਼ਰੂਰਤ ਤੋਂ ਜ਼ਿਆਦਾ ਬਣਾਉਟੀ ਲੱਗਦੀ ਸੀ। ਇੱਕ ਦਿਨ ਮੈਂ ਉਹਦੇ ਅੱਡੇ 'ਤੇ ਗਿਆ ਤਾਂ ਉਹਨੇ ਮੈਨੂੰ ਕਿਹਾ, "ਮੀਨਾ ਤੇ ਸਕੀਨਾ ਦੋਵੇਂ ਛੁੱਟੀ 'ਤੇ ਹਨ। ਮੈਂ ਹਰ ਹਫ਼ਤੇ ਦੋਨਾਂ ਨੂੰ ਛੁੱਟੀ ਦੇ ਦਿੰਦਾ ਹਾਂ ਤਾਂ ਜੋ ਬਾਹਰ ਜਾ ਕੇ ਕਿਸੇ ਹੋਟਲ ਵਿੱਚ ਮਾਸ ਆਦਿ ਖਾ ਸਕਣ। ਇੱਥੇ ਤਾਂ ਤੁਸੀਂ ਜਾਣਦੇ ਹੋ, ਸਭ ਵੈਸ਼ਨੂੰ ਹਨ।" ਇਹ ਸੁਣ ਕੇ ਮੈਂ ਦਿਲ ਵਿੱਚ ਹੀ ਮੁਸਕਰਾਇਆ ਕਿ ਸਾਲਾ ਮੈਨੂੰ ਕੀ ਦੱਸ ਰਿਹਾ ਹੈ। ਇੱਕ ਦਿਨ ਉਹਨੇ ਮੈਨੂੰ ਦੱਸਿਆ ਕਿ ਅਹਿਮਦਾਬਾਦ ਦੀ ਉਸ ਹਿੰਦੂ ਕੁੜੀ ਨੇ, ਜਿਸ ਦਾ ਵਿਆਹ ਉਹਨੇ ਇੱਕ ਮੁਸਲਮਾਨ ਗਾਹਕ ਨਾਲ ਕਰਵਾ ਦਿੱਤਾ ਸੀ, ਉਹਨੇ ਲਾਹੌਰੋਂ ਚਿੱਠੀ ਲਿਖੀ ਹੈ ਕਿ ਦਾਤਾ ਸਾਹਿਬ ਦੇ ਦਰਬਾਰ ਵਿੱਚ ਕੁੜੀ ਨੇ ਇੱਕ ਸੁੱਖ ਸੁੱਖੀ ਸੀ ਜੋ ਪੂਰੀ ਹੋ ਗਈ। ਹੁਣ ਉਹਨੇ ਸਹਾਏ ਲਈ ਇੱਕ ਸੁੱਖ ਸੁੱਖੀ ਹੈ ਕਿ ਛੇਤੀ ਤੋਂ ਛੇਤੀ ਉਸ ਦੇ 30,000 ਰੁਪਏ ਪੂਰੇ ਹੋ ਜਾਣ ਤਾਂ ਕਿ ਉਹ ਬਨਾਰਸ ਜਾ ਕੇ ਬਜਾਜ਼ੀ ਦੀ ਦੁਕਾਨ ਖੋਲ੍ਹ ਸਕੇ। ਇਹ ਸੁਣ ਕੇ ਤਾਂ ਮੈਂ ਹੱਸ ਹੀ ਪਿਆ। ਮੈਂ ਸੋਚਿਆ, ਮੈਂ ਮੁਸਲਮਾਨ ਹਾਂ, ਇਸੇ ਲਈ ਮੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਮੁਮਤਾਜ਼ ਨੂੰ ਪੁੱਛਿਆ, "ਤੇਰਾ ਖ਼ਿਆਲ ਗਲਤ ਸੀ?" "ਬਿਲਕੁਲ। ਉਹਦੀ ਕਥਨੀ ਤੇ ਕਰਨੀ ਵਿੱਚ ਕੋਈ ਫ਼ਰਕ ਨਹੀਂ ਸੀ। ਹੋ ਸਕਦਾ ਹੈ ਉਸ ਵਿੱਚ ਕੋਈ ਕਮੀ ਹੋਵੇ। ਇਹ ਵੀ ਸੰਭਵ ਹੈ ਉਹ ਤੋਂ ਆਪਣੀ ਜ਼ਿੰਦਗੀ ਵਿੱਚ ਕਈ ਗਲਤੀਆਂ ਹੋਈਆਂ ਹੋਣ, ਪਰ ਉਹ ਇੱਕ ਬਹੁਤ ਹੀ ਵਧੀਆ ਇਨਸਾਨ ਸੀ।" ਜੁਗਲ ਨੇ ਸਵਾਲ ਕੀਤਾ, "ਇਹਦਾ ਤੈਨੂੰ ਕਿਵੇਂ ਪਤਾ ਲੱਗਿਆ?" "ਉਹਦੀ ਮੌਤ ਸਮੇਂ।" ਇਹ ਕਹਿ ਕੇ ਮੁਮਤਾਜ਼ ਕੁਝ ਸਮੇਂ ਲਈ ਚੁੱਪ ਹੋ ਗਿਆ। ਥੋੜ੍ਹੀ ਦੇਰ ਪਿੱਛੋਂ ਉਸਨੇ ਉੱਧਰ ਦੇਖਣਾ ਸ਼ੁਰੂ ਕੀਤਾ ਜਿੱਥੇ ਅਸਮਾਨ ਤੇ ਸਮੁੰਦਰ ਧੁੰਦਲੀ ਜਿਹੀ ਗਲਵੱਕੜੀ ਵਿੱਚ ਸਿਮਟੇ ਹੋਏ ਸਨ। ਫਸਾਦ ਸ਼ੁਰੂ ਹੋ ਚੁੱਕੇ ਸਨ। ਮੈਂ ਸਵੇਰੇ ਉੱਠ ਕੇ ਭਿੰਡੀ ਬਾਜ਼ਾਰ ਵਿੱਚੋਂ ਲੰਘ ਰਿਹਾ ਸੀ। ਕਰਫਿਊ ਕਾਰਨ ਬਾਜ਼ਾਰ ਵਿੱਚ ਆਵਾਜਾਈ ਬੜੀ ਘੱਟ ਸੀ। ਟਰਾਮ ਵੀ ਨਹੀਂ ਚੱਲ ਰਹੀ ਸੀ। ਟੈਕਸੀ ਦੀ ਭਾਲ ਵਿੱਚ ਤੁਰਦਾ-ਤੁਰਦਾ ਜਦੋਂ ਮੈਂ ਜੇ.ਜੇ. ਹਸਪਤਾਲ ਕੋਲ ਪੁੱਜਿਆ ਤਾਂ ਫੁੱਟਪਾਥ ਉੱਤੇ ਇੱਕ ਆਦਮੀ ਨੂੰ ਮੈਂ ਵੱਡੇ ਸਾਰੇ ਟੋਕਰੇ ਕੋਲ ਗਠੜੀ ਜਿਹੀ ਬਣੇ ਹੋਏ ਦੇਖਿਆ। ਮੈਂ ਸੋਚਿਆ ਕੋਈ ਮਜ਼ਦੂਰ ਸੁੱਤਾ ਪਿਆ ਹੈ, ਪਰ ਜਦੋਂ ਮੈਂ ਪੱਥਰ ਦੇ ਟੁਕੜਿਆਂ ਉੱਤੇ ਖੂਨ ਦੇ ਲੋਥੜੇ ਦੇਖੇ ਤਾਂ ਰੁਕ ਗਿਆ।
ਵਾਰਦਾਤ ਕਤਲ ਦੀ ਸੀ। ਮੈਂ ਸੋਚਿਆ ਆਪਣੇ ਰਾਹ ਪਵਾਂ, ਪਰ ਗਠੜੀ ਵਿੱਚ ਹਿੱਲ-ਜੁਲ ਹੋਈ। ਮੈਂ ਫੇਰ ਰੁਕ ਗਿਆ। ਆਲੇ-ਦੁਆਲੇ ਕੋਈ ਨਹੀਂ ਸੀ। ਮੈਂ ਝੁਕ ਕੇ ਉਹਦੇ ਵੱਲ ਦੇਖਿਆ। ਮੈਨੂੰ ਸਹਾਏ ਦਾ ਜਾਣਿਆ-ਪਛਾਣਿਆ ਚਿਹਰਾ ਦਿਖਾਈ ਦਿੱਤਾ, ਪਰ ਲਹੂ ਦੇ ਧੱਬਿਆਂ ਨਾਲ ਭਰਿਆ ਹੋਇਆ। ਮੈਂ ਉਹਦੇ ਕੋਲ ਫੁੱਟਪਾਥ ਉੱਤੇ ਬੈਠ ਗਿਆ ਤੇ ਉਹਨੂੰ ਧਿਆਨ ਨਾਲ ਦੇਖਿਆ। ਉਹਦੀ ਟੂਲ ਦੀ ਚਿੱਟੀ ਕਮੀਜ਼, ਜੋ ਸਦਾ ਬੇਦਾਗ ਰਹਿੰਦੀ ਸੀ, ਲਹੂ ਨਾਲ ਲਿਬੜੀ ਪਈ ਸੀ। ਜ਼ਖ਼ਮ ਸ਼ਾਇਦ ਪਸਲੀਆਂ ਦੇ ਕੋਲ ਸੀ। ਉਹਨੇ ਹੌਲੀ-ਹੌਲੀ ਕੁਰਲਾਉਣਾ ਸ਼ੁਰੂ ਕੀਤਾ ਤਾਂ ਮੈਂ ਉਹਨੂੰ ਬੜੀ ਸਾਵਧਾਨੀ ਨਾਲ ਮੋਢਾ ਫੜ ਕੇ ਹਿਲਾਇਆ, ਜਿਵੇਂ ਕਿਸੇ ਸੁੱਤੇ ਹੋਏ ਨੂੰ ਜਗਾਈਦਾ ਹੈ। ਇੱਕ ਦੋ ਵਾਰ ਮੈਂ ਉਹਨੂੰ ਅੱਧ-ਪਚੱਧਾ ਨਾਂ ਲੈ ਕੇ ਬੁਲਾਇਆ। ਮੈਂ ਉੱਠ ਕੇ ਜਾਣ ਹੀ ਲੱਗਿਆ ਸੀ ਕਿ ਉਹਨੇ ਆਪਣੀਆਂ ਅੱਖਾਂ ਖੋਲ੍ਹੀਆਂ। ਦੇਰ ਤੱਕ ਉਹ ਅੱਧ-ਖੁੱਲ੍ਹੀਆਂ ਅੱਖਾਂ ਨਾਲ ਟਿਕ-ਟਿਕੀ ਬੰਨ੍ਹੀ ਮੈਨੂੰ ਦੇਖਦਾ ਰਿਹਾ। ਫਿਰ ਇੱਕਦਮ ਉਹਦੀ ਦੇਹ ਵਿੱਚ ਅਕੜਾਅ ਜਿਹਾ ਆਇਆ ਅਤੇ ਉਹਨੇ ਮੈਨੂੰ ਪਛਾਣ ਕੇ ਕਿਹਾ, "ਤੁਸੀਂ, ਤੁਸੀਂ।" ਮੈਂ ਉਹਤੋਂ ਕਾਹਲੀ-ਕਾਹਲੀ ਕਿੰਨੀਆਂ ਹੀ ਗੱਲਾਂ ਪੁੱਛਣੀਆਂ ਸ਼ੁਰੂ ਕਰ ਦਿੱਤੀਆਂ ਕਿ ਉਹ ਇੱਧਰ ਕਿਵੇਂ ਆਇਆ, ਕਿਹਨੇ ਉਹਨੂੰ ਜ਼ਖ਼ਮੀ ਕੀਤਾ, ਕਦੋਂ ਦਾ ਉਹ ਫੁੱਟਪਾਥ ਉੱਤੇ ਪਿਆ ਹੈ ਅਤੇ ਸਾਹਮਣੇ ਹਸਪਤਾਲ ਹੈ, ਕੀ ਮੈਂ ਉੱਥੇ ਸੂਚਨਾ ਦੇਵਾਂ? ਉਸ ਵਿੱਚ ਬੋਲਣ ਦੀ ਸੱਤਿਆ ਨਹੀਂ ਸੀ। ਜਦ ਮੈਂ ਸਾਰੇ ਸਵਾਲ ਕਰ ਚੁੱਕਿਆ ਤਾਂ ਕੁਰਲਾਉਂਦੇ ਹੋਏ ਉਹਨੇ ਬੜੀ ਮੁਸ਼ਕਿਲ ਨਾਲ ਇਹ ਆਖਿਆ, "ਮੇਰੇ ਦਿਨ ਪੂਰੇ ਹੋ ਚੁੱਕੇ ਹਨ। ਭਗਵਾਨ ਨੂੰ ਇਹੀ ਮਨਜ਼ੂਰ ਸੀ।" ਭਗਵਾਨ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਪਰ ਮੈਨੂੰ ਇਹ ਮਨਜ਼ੂਰ ਨਹੀਂ ਸੀ ਕਿ ਮੈਂ ਮੁਸਲਮਾਨ ਹੋ ਕੇ ਮੁਸਲਮਾਨਾਂ ਦੇ ਇਲਾਕੇ ਵਿੱਚ ਇੱਕ ਆਦਮੀ ਨੂੰ, ਜਿਸਦੇ ਬਾਰੇ ਮੈਂ ਜਾਣਦਾ ਸੀ ਕਿ ਹਿੰਦੂ ਹੈ, ਇਸ ਅਹਿਸਾਸ ਨਾਲ ਮਰਦਾ ਹੋਇਆ ਦੇਖਾਂ ਕਿ ਉਹਨੂੰ ਮਾਰਨ ਵਾਲਾ ਮੁਸਲਮਾਨ ਸੀ ਅਤੇ ਆਖ਼ਰੀ ਮੌਕੇ ਉਹਦੀ ਮੌਤ ਦੇ ਸਰ੍ਹਾਣੇ ਜੋ ਆਦਮੀ ਖੜ੍ਹਾ ਸੀ, ਉਹ ਵੀ ਮੁਸਲਮਾਨ ਸੀ। ਮੈਂ ਡਰਪੋਕ ਤਾਂ ਨਹੀਂ, ਪਰ ਉਸ ਵੇਲੇ ਮੇਰੀ ਹਾਲਤ ਡਰਪੋਕਾਂ ਤੋਂ ਵੀ ਭੈੜੀ ਸੀ। ਇੱਕ ਪਾਸੇ ਇਹ ਵੀ ਡਰ ਸੀ ਕਿ ਹੋ ਸਕਦਾ ਮੈਂ ਹੀ ਫੜਿਆ ਜਾਵਾਂ। ਦੂਜੇ ਪਾਸੇ ਇਹ ਡਰ ਸੀ ਕਿ ਫੜਿਆ ਨਾ ਵੀ ਗਿਆ ਤਾਂ ਪੁੱਛ-ਗਿੱਛ ਲਈ ਜ਼ਰੂਰ ਦਬੋਚ ਲਿਆ ਜਾਵਾਂਗਾ। ਇੱਕ ਵੇਰਾਂ ਇਹ ਖ਼ਿਆਲ ਆਇਆ ਕਿ ਜੇ ਮੈਂ ਉਹਨੂੰ ਹਸਪਤਾਲ ਲੈ ਗਿਆ ਤਾਂ ਉਹ ਬਦਲੇ ਦੀ ਭਾਵਨਾ ਨਾਲ ਮੈਨੂੰ ਫਸਾ ਨਾ ਦੇਵੇ। ਸੋਚੋ, ਮਰਨਾ ਤਾਂ ਹੈ ਹੀ, ਕਿਉਂ ਨਾ ਇਹਨੂੰ ਲੈ ਕੇ ਮਰਾਂ।
ਇਹੋ ਜਿਹੀਆਂ ਗੱਲਾਂ ਸੋਚ ਕੇ ਮੈਂ ਤੁਰਨ ਹੀ ਲੱਗਿਆ ਸੀ, ਸਗੋਂ ਇਉਂ ਕਹੀਏ ਕਿ ਭੱਜਣ ਹੀ ਵਾਲਾ ਸੀ ਕਿ ਸਹਾਏ ਨੇ ਮੈਨੂੰ ਬੁਲਾਇਆ। ਮੈਂ ਰੁਕ ਗਿਆ। ਨਾ ਰੁਕਣ ਦੇ ਇਰਾਦੇ ਦੇ ਬਾਵਜੂਦ ਮੇਰੇ ਕਦਮ ਰੁਕ ਗਏ। ਮੈਂ ਉਹਦੇ ਵੱਲ ਇਸ ਢੰਗ ਨਾਲ ਵੇਖਿਆ ਜਿਵੇਂ ਉਹਨੂੰ ਕਹਿ ਰਿਹਾ ਹੋਵਾਂ ਕਿ ਛੇਤੀ ਕਰ ਭਾਈ, ਮੈਂ ਜਾਣਾ ਹੈ। ਉਹਨੇ ਦਰਦ ਦੇ ਦੁੱਖ ਨਾਲ ਦੂਹਰਾ ਹੁੰਦਿਆਂ ਬੜੀ ਮੁਸ਼ਕਲ ਨਾਲ ਆਪਣੀ ਕਮੀਜ਼ ਦੇ ਬਟਨ ਖੋਲ੍ਹੇ ਅਤੇ ਅੰਦਰ ਹੱਥ ਪਾਇਆ, ਪਰ ਜਦੋਂ ਕੁਝ ਹੋਰ ਕਰਨ ਦੀ ਉਹਦੇ ਵਿੱਚ ਹਿੰਮਤ ਨਾ ਰਹੀ ਤਾਂ ਉਹਨੇ ਮੈਨੂੰ ਪੁੱਛਿਆ, "ਹੇਠਾਂ ਬੰਡੀ ਹੈ, ਇੱਧਰਲੀ ਜੇਬ ਵਿੱਚ ਕੁਝ ਗਹਿਣੇ ਅਤੇ 1200 ਰੁਪਏ ਨੇ। ਇਹ ਸੁਲਤਾਨਾ ਦਾ ਮਾਲ ਹੈ। ਮੈਂ ਇੱਕ ਦੋਸਤ ਕੋਲ ਰੱਖਿਆ ਹੋਇਆ ਸੀ। ਅੱਜ ਉਹਨੂੰ ਭੇਜਣ ਹੀ ਵਾਲਾ ਸੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਖ਼ਤਰਾ ਬਹੁਤ ਵਧ ਗਿਆ ਹੈ। ਤਾਂ ਤੁਸੀਂ ਉਹਨੂੰ ਦੇ ਦਿਓ ਅਤੇ ਕਹਿਣਾ ਕਿ ਉਹ ਤੁਰਤ ਚਲੀ ਜਾਵੇ, ਪਰ ਆਪਣਾ ਧਿਆਨ ਰੱਖਣਾ।" ਮੁਮਤਾਜ਼ ਚੁੱਪ ਹੋ ਗਿਆ। ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਉਹਦੀ ਆਵਾਜ਼ ਸਹਾਏ ਦੀ ਆਵਾਜ਼, ਜੋ ਜੇ.ਜੇ. ਹਸਪਤਾਲ ਦੇ ਸਾਹਮਣੇ ਫੁੱਟਪਾਥ 'ਤੇ ਉੱਭਰੀ ਸੀ, ਦੂਰ ਉੱਧਰ ਜਿੱਥੇ ਅਸਮਾਨ ਅਤੇ ਸਮੁੰਦਰ ਇੱਕ ਧੁੰਦਲੀ ਜਿਹੀ ਗਲਵੱਕੜੀ ਵਿੱਚ ਮਿਲੇ ਹੋਏ ਸਨ, ਵਿੱਚ ਘੁਲ ਮਿਲ ਰਹੀ ਹੈ। ਜਹਾਜ਼ ਨੇ ਵਿਸਲ ਦਿੱਤੀ ਤਾਂ ਮੁਮਤਾਜ਼ ਨੇ ਕਿਹਾ, "ਮੈਂ ਸੁਲਤਾਨਾ ਨੂੰ ਮਿਲਿਆ, ਉਹਨੂੰ ਗਹਿਣੇ ਅਤੇ ਰੁਪਏ ਦਿੱਤੇ ਤਾਂ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ।" ਜਦ ਅਸੀਂ ਮੁਮਤਾਜ਼ ਤੋਂ ਵਿਦਾ ਹੋ ਕੇ ਥੱਲੇ ਉਤਰੇ ਤਾਂ ਉਹ ਡੈੱਕ ਉੱਤੇ ਜੰਗਲੀ ਨਾਲ ਖੜ੍ਹਾ ਸੀ। ਉਹਦਾ ਸੱਜਾ ਹੱਥ ਹਿੱਲ ਰਿਹਾ ਸੀ। ਮੈਂ ਜੁਗਲ ਨੂੰ ਆਖਿਆ, "ਕੀ ਤੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਮੁਮਤਾਜ਼ ਸਹਾਏ ਦੀ ਰੂਹ ਨੂੰ ਬੁਲਾ ਰਿਹਾ ਹੈ ਹਮਸਫ਼ਰ ਬਣਾਉਣ ਲਈ?" ਜੁਗਲ ਨੇ ਕੇਵਲ ਇੰਨਾ ਕਿਹਾ, "ਕਾਸ਼ ਮੈਂ ਸਹਾਏ ਦੀ ਰੂਹ ਹੁੰਦਾ।" ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਮਾਈ YouTube channel 84 Karamjit. ਸ਼ੁਕਰੀਆ।